ਬੁਲਾ ਲਓ। ਹਾਂ, ਹਾਂ, ਹਾਂ। ਕਾਲ them, ਉਹ ਬੁਲਾਈਓ ਬੇਟੇ ਨੂੰ, ਬੁਲਾ ਲਓ। ਇਹ ਤਾਂ
ਸਰ, ਐਕਚੁਅਲੀ 2 ਕੁ ਮਹੀਨੇ ਹੋਏ ਜਦੋਂ ਉਹਦਾ ਟੈਂਡਰ ਖਤਮ ਕਰਿਆ ਨਾ ਜੀ, ਉਸ ਤੋਂ ਬਾਅਦ ਥੋੜ੍ਹੀ ਪ੍ਰੋਬਲਮ ਹੋਈ ਸੀ, ਉਸ ਤੋਂ ਬਾਅਦ ਸਟ੍ਰਾਈਕ ਹੋ ਗਈ ਸਰ।
ਹਾਂ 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 ਜੀ, ਹਾਂ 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 ਚਲੋ, ਹਾਂ
ਵੀ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਹੈ, ਆਪਾਂ ਨਵੇਂ ਵਹੀਕਲ ਵੀ ਲੈ ਰਹੇ ਹਾਂ
ਸਰ, ਡੀਸੀ ਸਾਹਿਬ।
ਹਾਂ ਹਾਂ ਜੀ ਜੀ ਜੀ, ਹਾਂ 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 ਹਾਂ
ਅਤੇ ਵਧੀਆ ਤਰੀਕੇ ਨਾਲ ਇਹਨੂੰ ਆਉਣ ਵਾਲੇ 15-20 ਦਿਨ, ਮਹੀਨੇ 'ਚ ਬਿਲਕੁਲ ਕਲੀਅਰ ਹੋ ਜਾਏਗਾ।
ਹਾਂ
ਹੁਣ ਫਿਰ ਥੋੜ੍ਹਾ ਜਿਹਾ ਫਲੱਡ ਦਾ ਸੀਗਾ ਜੀ ਸਰ। ਛੋਟੀ ਨਦੀ, ਵੱਡੀ ਨਦੀ ਪਹਿਲੇ ਵਾਰੀ ਕਾਰਪੋਰੇਸ਼ਨ ਨੇ ਆਪਣੇ ਵੱਲੋਂ ਸਾਫ਼ ਕਰਾਈ ਇਹ ਸਭ ਖੜ੍ਹੇ 25 ਲੱਖ ਰੁਪਏ।
ਹਾਂ ਹਾਂ ਜੀ ਜੀ। ਬਟ ਫਲੱਡ ਨਾਲ ਤਾਂ ਇੰਨਾ ਕੋਈ ਰਿਲੇਸ਼ਨ ਨਹੀਂ ਹੈਗਾ ਕੋਈ ਵੀ।
ਨਹੀਂ ਸਰ, ਇਹ ਤਾਂ ਵੀ ਚਲੋ ਟੀਮ ਜਿਵੇਂ ਵੀ ਆਪਾਂ ਉੱਥੇ ਲਾ ਦਿੰਦੇ ਜੀ, ਬਟ ਇਹ ਅਸੀਂ।
ਫਲੱਡ ਜਿਹੜੇ ਸਫਾਈ ਵਾਲੇ ਹੈਗੇ, they won't go to flood space place, ਉੱਥੇ ਤਾਂ ਨਹੀਂ ਜਾਣਾ। ਉਹਦਾ ਆਪਣਾ ਕੰਮ, ਉਹ ਅਲੱਗ ਟੀਮ, ਉਹ ਅਲੱਗ ਟੀਮ ਹੈਗੀ ਹੈ। ਬਟ ਇਹ ਤਾਂ ਹਾਂ
असल में ये डस्टबिन जो है ये पुराने हो चुके हैं सर, फिर ये भर जाते हैं, फिर जब कूड़ा इकट्ठा हो जाता है फिर हमारी जेसीबी आती है, वो इनको उठाती है।
ਹਾਂ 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 ਹਮ
तो हम अब कंपैक्टर खरीद रहे हैं सर, उसका टेंडर अभी परवान हुआ है हमारा, फिर वो लग जाएंगे यहाँ, फिर उसमें कूड़ा भरा करेगा सर, फिर उठा लिया करेगा।
ਹਮ It's very bad state ਹੈ। ਬਹੁਤ ਹਾਂ ਬਹੁਤ।
ਸਾਰਾ ਵਕਤ ਜੀ ਸਾਰਾ ਮੁੱਕ ਮਾਰਦਾ ਹੈ ਰੋਡ ਨੇ।
ਹਾਂਜੀ, ਆ ਜਾਓ, ਉਰੇ ਆ ਜਾਓ। ਇੱਥੇ ਰਹਿੰਦੇ ਤੁਸੀਂ ਹੈ? ਇੱਥੇ ਰਹਿੰਦੇ? ਮੈਂ ਕਿਹਾ ਆ ਕਦੋਂ ਤੋਂ ਕੂੜਾ ਹੈਗਾ ਇਹ ਹੈ?
ਹਾਂਜੀ, ਇੱਥੇ ਹੀ ਹੈ। ਕੂੜਾ ਤਾਂ ਇਤਨਾ ਗੰਦ ਪਿਆ ਹੋਇਆ ਹੈ, ਇੱਥੇ ਬੈਠਣਾ ਬਹੁਤ ਮੁਸ਼ਕਲ ਹੋ ਰਿਹਾ, ਨਰਕ ਬਣਾਇਆ ਹੋਇਆ ਹੈ।
ਹਾਂ ਹਾਂ ਚੱਕ ਹੋ ਜਾਂਦਾ ਰੋਜ਼ ਕਿ ਨਹੀਂ ਚੱਕ ਹੁੰਦਾ ਹੈ?
ਕੋਈ ਚੱਕੇ ਨਹੀਂ ਜਾਂਦਾ, ਕਦੇ ਆ ਗਏ ਚੱਕ ਲੈ, ਚੱਕ ਲੈ, ਨਹੀਂ ਚੱਕੇ ਨਹੀਂ, ਚੱਕਦੇ ਨਹੀਂ ਜੀ।
ਨਹੀਂ। ਆਹ
रविंदर जी आइए, बताइए।
ਆਹ
सर ये हमारे डॉक्टर साहब हैं, he looks after the sanitation.
ਇਤਨਾ ਗੰਦ ਪਿਆ ਪਿਆ ਨਾ, ਇਤਨਾ ਬਹੁਤ ਜ਼ਿਆਦਾ।
ਕਿੰਨੇ ਕੁ ਦਿਨਾਂ ਬਾਅਦ ਚੱਕ ਹੁੰਦਾ ਕੂੜਾ ਇਹ ਹੈ?
ਸਰ, ਡੇਲੀ ਚੱਕਿਆ ਜਾ ਰਿਹਾ।
ਕੂੜਾ ਦੇਖੋ ਚੱਕਣ ਤੇ ਹਫਤਾ ਵੀ, ਹਫਤੇ ਬਾਅਦ ਵੀ ਆ ਜਾਂਦੇ ਚੱਕਣ, ਨਾ ਚੱਕਣ ਤੇ ਚੱਕਦੇ ਤੇ 2 ਦਿਨ ਵੀ ਚੱਕਣ ਆ ਜਾਂਦੇ ਨੇ।
ਆਹਾ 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 ਦੱਸੋ ਵੀ।
ਸਰ, ਡੇਲੀ ਚੱਕਿਆ ਜਾ ਰਿਹਾ।
ਇਤਨਾ ਗੰਦ ਪਾਇਆ ਪਿਆ।
ਉਹ ਤੁਹਾਡੇ ਸਾਹਮਣੇ ਹੀ ਕਹਿ ਰਹੇ ਡੇਲੀ ਕੀ ਚੱਕ ਰਹੇ ਉੱਥੇ ਹੈ। What else proof you want ਹੈ?
ਤਿੰਨ ਦਿਨ ਚਾਰ ਚਾਰ ਦਿਨ ਆਉਂਦੇ ਨਹੀਂ ਚੱਕਣ ਵਾਸਤੇ ਜੀ।
ਹਾਂ ਆਹ ਆਹ ਆ ਤਾਂ
ਆ ਦੇਖੋ, ਹਫਤਾ ਹਫਤਾ ਨਹੀਂ ਚੱਕਣ ਆਉਂਦੇ। ਇੰਨਾ
ਸਰ, ਇਕੱਠਾ ਹੋ ਜਾਂਦਾ ਸਰ।
ਹਾਂ
ਨਰਕ ਬਣਾਇਆ ਹੋਇਆ।
ਸਰ, ਐਕਚੁਅਲੀ ਸੈਕੰਡਰੀ ਪੁਆਇੰਟ ਐਲੀਮੀਨੇਟ ਕੀਤੇ ਸੀਗੇ ਸਰ, ਤਾਂ ਉਹਦੇ ਕਰਕੇ ਸਰ ਅਸੀਂ ਇੱਧਰ ਸ਼ਿਫਟ ਕੀਤਾ।
ਆਹਾ
ਸਰ, ਇਹ ਡੇਲੀ ਬੇਸ ਤੇ ਚੱਕ ਰਹੇ ਸਰ। ਹੁਣ ਇੱਕ ਵਾਲ ਵੀ ਬਣਾਉਣ ਦੀ ਸਰ ਕਰ ਰਿਹਾ।
ਨਹੀਂ ਨਹੀਂ ਨਹੀਂ, ਜੋ ਮਰਜ਼ੀ ਕਹੇ ਜੋ ਮਰਜ਼ੀ ਬੋਲੀ ਜੋ, ਤੁਹਾਡੇ ਸਾਹਮਣੇ ਹੈਗਾ ਇਹ ਹੈ।
ਡੇਲੀ ਕੋਈ ਚੱਕ ਨਹੀਂ ਰਹੀ ਇੱਥੇ, ਡੇਲੀ ਕੋਈ ਚੱਕਰ ਨਹੀਂ ਆ ਰਿਹਾ ਇੱਥੇ।
ਹੈਂ, ਕੀ ਗੱਲ ਕਰਦੇ ਤੁਸੀਂ ਉੱਥੇ ਹੈ? ਹਾਂ
ਇਤਨਾ ਨਰਕ ਬਣਾਇਆ ਹੋਇਆ, ਬਹੁਤ ਜ਼ਿਆਦਾ ਗੰਦ ਪਿਆ ਪਿਆ।
ਇੱਕ ਅੰਦਰੋਂ ਅੰਦਰ ਕੂੜਾ ਗਿਰਦਾ ਜੀ, ਮੰਡੀ ਵਾਲਾ ਸਬਜ਼ੀਆਂ ਸੁਬਜ਼ੀਆਂ ਦੀ ਬੜੀ ਗੰਦੀ ਸਮੈਲ ਆਉਂਦੀ ਹੈ ਜੀ, ਰੋਟੀ ਖਾਣੀ ਦੁੱਭਰ ਹੋ ਗਈ ਜੀ।
ਆਹਾ
ਇੱਧਰ ਬੈਠਣਾ ਬਹੁਤ ਮੁਸ਼ਕਲ ਹੋਇਆ ਵੀ ਸਾਡਾ।
ਪੱਖੇ ਵੀ ਖਿੱਚਦੇ ਜੀ ਸਰ, ਪੱਖੇ ਹੀ ਬਹੁਤ ਖਿੱਚਦੇ ਆ।
ਦੇਖੋ ਕਮਿਸ਼ਨਰ ਸਾਹਿਬ, ਵੈਰੀ ਬੈਡ ਸਟੇਟ ਹੈ।
ਇਹ ਤਾਂ ਕੁਝ ਵੀ ਨਹੀਂ ਹੈ, ਇੱਥੋਂ ਤਾਂ ਅੱਗੇ ਤਾਂ ਜਦ ਮਾੜੀ ਹਵਾ ਚੱਲਦਾ, ਮੀਂਹ ਚੱਲਦਾ, ਤਾਂ ਅੰਦਰ ਸਭ ਘਰਾਂ ਵਿੱਚ
ਸਾਰਾ ਘਰਾਂ ਨੂੰ ਚਲੇ ਜਾਂਦਾ ਹੈਗਾ।
ਸਾਰੀ ਜੀ ਇਹ
ਕੂੜਾ ਵੜਦਾ ਜੀ।
ਹੂੰ ਹੂੰ ਹੂੰ
ਸਮੈਲ ਦਾ ਹੀ ਘਰ ਹੈ ਜੀ ਸਾਰਾ ਟੋਟਲ, ਚਾਹੇ ਬੜੀ ਨਦੀ ਛੋਟੀ ਨਦੀ ਚੱਲ ਜਾਓ ਜੀ, ਟੋਟਲ ਕੂੜਾ ਹੀ ਕੂੜਾ ਜੀ।
ਹਾਂ ਹੂੰ ਹੂੰ ਹੂੰ
ਤੇ ਬਿਮਾਰੀ ਦੀ ਮਤਲਬ ਹੋਰ ਕੀ ਆ, ਬਿਮਾਰੀ ਦੀ ਘਰ ਹੈ ਜੀ, ਰੱਖਿਆ ਜਾਂਦਾ ਨਹੀਂ, ਸਕਿਆ ਜਾਂਦਾ ਨਹੀਂ।
ਹਾਂ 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 ਠੀਕ ਹੈ ਜੀ। ਹਾਂਜੀ, ਨਮਸਤੇ ਜੀ, ਨਮਸਕਾਰ, ਨਮਸਤੇ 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 ਜੀ।
ਕੂੜਾ ਕਿੰਨੇ ਦਿਨਾਂ ਬਾਅਦ ਚੱਕ ਹੁੰਦਾ ਦੀਦੀ ਇਹ? ਹੈਂ? ਕਿੰਨੇ ਕੁ ਦਿਨਾਂ ਬਾਅਦ ਕੂੜਾ ਚੱਕ ਹੁੰਦਾ ਇਹ? ਚੱਕ ਹੁੰਦਾ ਕਿ ਨਹੀਂ ਹੁੰਦਾ ਚੱਕ, ਹੈ?
ਪਿਆ ਰਹਿੰਦਾ ਜੀ, ਬੁਰਾ ਹਾਲ ਹੈ।
ਬੁਰਾ ਹਾਲ ਹੈਗਾ, ਹੈ? Okay, okay, okay. ਆਓ ਜੀ ਕਮਿਸ਼ਨਰ ਸਾਹਿਬ, ਦੱਸੋ।
ਲੰਘਿਆ ਨਹੀਂ ਜਾਂਦਾ ਉਰੇ।
ਹਾਂ ਹਾਂ।
ਕੂੜਾ ਚੱਕਣੇ ਨਹੀਂ ਆਉਂਦਾ, ਇੱਕ ਮਹੀਨਾ ਮਹੀਨਾ ਲੱਗ ਜਾਂਦਾ। ਢੇਰੀ ਆ ਢੇਰ ਪੈ ਜਾਂਦਾ ਬਸ।
ਠੀਕ ਹੈ, ਕਰਾਓ ਇਹਨੂੰ, ਕਰਾਓ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ। ਹਾਂ, ਯਾ, ਬਿਲਕੁਲ। How are you? Huh? ਅੱਛਾ, ਅੱਛਾ। ਚਲੋ, ਚਲੋ, ਰਸਤੇ में। Really very bad. Yeah, I've seen whole place. Yeah, yeah. Yeah, yeah.
ਬਾਕੀ ਸ਼ਹਿਰ ਦਾ ਸਭ ਦੇ ਇਹੀ ਹਾਲ ਹੈ ਜੀ। ਸਾਰੇ ਸ਼ਹਿਰ ਦੇ ਜੀ ਸਾਰਾ।
ਨਹੀਂ, ਇਹ ਪਟਿਆਲੇ ਸ਼ਹਿਰ 'ਚ ਇਹੋ ਜਿਹਾ ਐਕਸਪੈਕਟਡ ਨਹੀਂ ਹੈਗਾ, ਬਦਲ ਗਿਆ। ਹਾਂ, ਹਾਂ।
ਹਾਂਜੀ, ਹਾਂ, ਠੀਕ।
ਜੀ, ਜੀ। ਚਲੋ ਜੀ। ਜੀ, ਆ ਜਾਓ।
Safety
ਜੀ, ਜੀ। ਆ ਜਾਓ ਜੀ, ਆ।